ਹਾਂਜੀ, ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। 12,710 ਅਧਿਆਪਕਾਂ ਦੇ ਬਾਰੇ ਚ ਸਮੇਂ-ਸਮੇਂ ਤੇ ਹਰ ਪਹਿਲੂ ਦੇ ਬਾਰੇ ਚ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਆ, ਕਿਹੋ ਜਿਹਾ ਪੱਕਾ ਕੀਤਾ, ਕੀ ਲਾਗੂ ਹੋ ਗਿਆ, ਕੀ ਰਹਿੰਦਾ ਹੈ। ਹਰ ਗੱਲ ਤੇ 7 ਮਹੀਨੇ ਚਰਚਾ ਕਰਦੇ ਰਹੇ ਹਾਂ ਸੰਘਰਸ਼ ਦੇ ਦੌਰਾਨ। ਤੇ ਹੁਣ ਇਹ ਮੈਂ ਸਾਰੀ ਉਹ ਕਹਾਣੀ ਨਹੀਂ ਤੁਹਾਡੇ ਸਾਹਮਣੇ ਪੇਸ਼ ਕਰਨੀ, ਕਿਉਂਕਿ ਤੁਸੀਂ ਭਲੀ ਭਾਂਤ ਪੜ੍ਹੇ ਲਿਖਿਆ ਵਰਗ ਹੈ, ਸਾਰੀ ਗੱਲ ਸਮਝਦੇ ਹੋ ਕੀ ਬਣ ਗਿਆ ਸਾਡੇ ਨਾਲ, ਕਿਵੇਂ ਧੋਖਾ ਕਰ ਗਈ ਸਰਕਾਰ। ਅੰਦਰ ਖਾਤੇ ਜਿਵੇਂ ਅਸੀਂ ਕਹਿੰਦੇ ਹੁੰਦੇ ਸੀ ਵੀ ਕੰਧਾਂ 'ਚ ਟੱਕਰਾਂ ਮਾਰੋਗੇ, ਹਾਲਾਤ ਬਣਦੇ ਜਾਂਦੇ ਆ ਮਿੱਤਰੋ। ਹਲੇ ਵੀ ਮੌਕਾ ਸੰਭਾਲ ਲਓ। ਮੈਂ ਅੱਜ ਇੱਕ ਮੇਨ ਵਿਸ਼ੇ ਤੇ ਜਿਹੜੇ ਜਿਵੇਂ ਵੀਡੀਓ ਪਾਉਣ ਦੀ ਮੈਂ ਕੋਸ਼ਿਸ਼ ਕਰੀ ਹੈ, ਉਹ ਮੇਰਾ ਅੱਜ ਮੇਰੇ ਦਿਮਾਗ 'ਚ ਸੀ, ਜਿਹੜੀ ਮੈਂ ਤੁਹਾਨੂੰ ਗੱਲ ਦੱਸਣੀ ਹੈ ਪਹਿਲਾਂ ਉਹੀ ਦੱਸਦਾ। ਉਹਦੇ ਕੀ ਮਤਲਬ ਹੋਊਗਾ, ਉਹ ਮੈਂ ਕਿਉਂ ਦੱਸ ਰਿਹਾ ਤੁਹਾਨੂੰ, ਉਹ ਤੁਸੀਂ ਅਖੀਰ 'ਚ ਉਹਦਾ ਮਤਲਬ ਜਿਹਨੂੰ ਅਕਲ ਹੁੰਦੀ ਹੈ ਉਹ ਸਮਝ ਜਾਂਦਾ ਹੁੰਦਾ ਹੈ। ਪੰਜਾਬ ਦੇ ਸਾਰੇ ਵਿਭਾਗਾਂ ਦੇ NPS ਵਾਲੇ ਮੁਲਾਜ਼ਮ, ਨਵੀਂ ਪੈਨਸ਼ਨ ਸਕੀਮ ਵਾਲੇ ਜਿਹੜੇ ਪੈਨਸ਼ਨ ਵਾਲੇ ਨੇ, ਉਹ ਸਾਰੇ ਲੜਾਈ ਲੜ ਰਹੇ ਨੇ ਪੰਜਾਬ ਸਰਕਾਰ ਦੇ ਖਿਲਾਫ ਵੀ ਓਲਡ ਪੈਨਸ਼ਨ ਸਕੀਮ ਦੇ ਅਧੀਨ ਲਿਆਂਦਾ ਜਾਵੇ ਸਾਨੂੰ। ਪੰਜਾਬ ਸਰਕਾਰ ਲਿਆ ਸਕਦੀ ਹੈ, ਸਟੇਟ ਦਾ ਰਾਖਵਾਂ ਫੈਸਲਾ ਹੁੰਦਾ ਇਹ। ਔਰ ਪੰਜਾਬ ਸਰਕਾਰ ਨੇ ਵਾਅਦਾ ਵੀ ਕੀਤਾ ਸੀ, ਐਲਾਨ ਵੀ ਕੀਤਾ ਸੀ, ਸੰਘਰਸ਼ ਕਰਨ ਵਾਲਿਆਂ ਦਾ ਵੀ ਰਾਈਟ ਬਣਦਾ। ਪਰ ਉਹ ਪੰਜ ਭਾਗਾਂ ਦੇ ਵਿੱਚ ਪੰਜ ਕੈਟਾਗਰੀਆਂ ਬਣ ਰਹੀਆਂ ਸੀ, ਪੰਜ ਯੂਨੀਅਨਾਂ ਬਣ ਰਹੀਆਂ ਸੀਗੀਆਂ ਉਹਨਾਂ ਦੀਆਂ ਅੱਜ ਤੋਂ ਪਹਿਲਾਂ, ਜਿਹਦੇ ਵਿੱਚ ਜਿੰਨਾ ਕੁ ਮੈਂ ਨਾਮ ਜਾਣਦਾ, ਜਿਵੇਂ ਪੁਰਾਣੀ ਪੈਨਸ਼ਨ ਸੰਘਰਸ਼ ਕਮੇਟੀ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਮੋਰਚਾ, ਪੁਰਾਣੀ ਪੈਨਸ਼ਨ ਪ੍ਰਾਪਤੀ ਸੰਘਰਸ਼ ਕਮੇਟੀ, ਕੋਈ ਇੱਦਾਂ ਦੀਆਂ ਤਿੰਨ ਇਹ ਹੋ ਗਈਆਂ। ਚੌਥੀ ਜਿਹੜੀ CPF ਕਰਮਚਾਰੀ ਯੂਨੀਅਨ ਚਾਰ ਹੋ ਗਈਆਂ, ਪੈਨਸ਼ਨਰਜ਼ ਸਾਂਝਾ ਫਰੰਟ ਪੰਜ ਹੋ ਗਈਆਂ। ਇਹ ਸੀਗੀਆਂ ਸਾਰੀਆਂ, ਹੋਰ ਵੀ ਹੋ ਸਕਦੀ ਇੱਕ ਅੱਧੀ। ਜਿਹੜੀ ਮੈਂ ਗੱਲ ਦੱਸਣੀ ਚਾਹੁੰਦਾ ਵੀ ਇਹ ਅੱਜ ਸਾਰੀਆਂ ਇਕੱਠੀਆਂ ਹੋ ਗਈਆਂ। ਸਾਰੀਆਂ ਦਾ ਅੱਡੋ ਅੱਡ ਪ੍ਰੋਗਰਾਮ ਦਿੱਤਾ ਹੋਇਆ ਸੀਗਾ। ਪਹਿਲਾਂ ਤਿੰਨ ਯੂਨੀਅਨਾਂ ਇਕੱਠੀਆਂ ਹੋਈਆਂ ਸੀ ਜਿਨ੍ਹਾਂ ਨੇ 25 ਤਰੀਕ ਨੂੰ ਸੰਗਰੂਰ 'ਚ ਰੈਲੀ ਕਰੀ। ਦੋ ਬਾਹਰ ਰਹਿ ਗਈਆਂ ਸੀਗੀਆਂ, ਹੁਣ ਉਹ ਦੋ ਤੇ ਉਹ ਤਿੰਨ, ਉਹ ਪੰਜ ਦੀਆਂ ਪੰਜੇ ਇਕੱਠੀਆਂ ਹੋ ਗਈਆਂ। ਇੱਕ ਦਾ ਪ੍ਰੋਗਰਾਮ 11 ਦਾ ਸੀ, ਇੱਕ ਦਾ 5 ਦਾ ਸੀ, ਇੱਕ ਦਾ 4 ਤਰੀਕ ਦਾ ਸੀਗਾ। 5 ਵਾਲਾ ਵੀ ਰੱਦ ਕਰਤਾ, 11 ਵਾਲਾ ਵੀ ਰੱਦ ਕਰਤਾ, 4 ਤਰੀਕ ਦਾ ਸਾਰਿਆਂ ਨੇ ਇਕੱਠਾ ਪ੍ਰੋਗਰਾਮ ਰੱਖ ਲਿਆ। ਐਂ ਸ਼ਰਤ ਵੀ ਨਹੀਂ ਰੱਖੀ ਵੀ ਤੁਸੀਂ ਸਾਰੇ ਪ੍ਰੋਗਰਾਮ ਰੱਦ ਕਰੋ, ਨਵਾਂ ਦਿਨ ਦਿਓ। ਉਹ ਕਹਿੰਦੇ ਵੀ ਜਿਹਦਾ 4 ਤਰੀਕ ਨੂੰ ਦਿੱਤਾ ਹੋਇਆ ਉਹਨੂੰ ਸਮਰਥਨ ਕਰੋ। ਸਾਰੇ ਇੱਕ ਝੰਡੇ ਹੇਠ ਇਕੱਠੇ ਹੋ ਗਏ। ਵਿਧਾਨ ਸਭਾ ਦਾ ਘਿਰਾਓ ਹੈ ਚੰਡੀਗੜ੍ਹ 4 ਤਰੀਕ ਨੂੰ। ਪੁਰਾਣੀ ਪੈਨਸ਼ਨ ਦੀ ਬਹਾਲੀ ਲਈ ਸਾਰੀਆਂ ਅੱਡੋ ਅੱਡ ਲੜ ਰਹੀਆਂ ਯੂਨੀਅਨਾਂ ਇੱਕ ਮੰਚ ਤੇ ਇਕੱਠੀਆਂ ਹੋ ਗਈਆਂ। ਲੱਖ, 1.5 ਲੱਖ, 1.25 ਲੱਖ ਤਨਖਾਹ ਲੈਣ ਵਾਲੇ, ਜਿਨ੍ਹਾਂ ਨੂੰ ਕੋਈ ਘਾਟਾ ਨਹੀਂ, ਜਿਹੜੇ ਲੀਡਰੀਆਂ ਵੀ ਕਰ ਸਕਦੇ ਨੇ, ਪਰ ਉਹ ਆਪਣੇ ਸੁਰੱਖਿਅਤ ਭਵਿੱਖ ਨੂੰ, ਆਪਣੇ ਬੱਚਿਆਂ ਦੇ ਚੰਗੇ ਭਵਿੱਖ ਦੇ ਲਈ ਆਪਦੀ ਸਮਝ ਨਾਲ ਇਕੱਠੇ ਹੋ ਗਏ। 4 ਤਰੀਕ ਨੂੰ ਪ੍ਰੋਗਰਾਮ ਕਰਨਗੇ।
ਹੁਣ ਇਹ ਕਹਾਣੀ ਮੈਂ ਤੁਹਾਨੂੰ ਕਿਉਂ ਦੱਸੀ ਹੈ, ਇਹਨੂੰ ਕਿਵੇਂ ਤੁਸੀਂ ਸਮਝਦੇ ਹੋ, ਤੁਹਾਡੀ ਮਰਜ਼ੀ ਆ। ਹੁਣ ਮੈਂ ਆਪਣੀ ਗੱਲ ਕਰਦਾ। ਸਾਥੀਆਂ ਦੇ ਵਿੱਚ ਅਸੀਂ ਦੋ ਦੋ ਤਰ੍ਹਾਂ ਦੇ ਬੰਦੇ ਆਂਗੇ 12,710 ਦੇ ਵਿੱਚ। ਇੱਕ ਉਹ ਮਨਪ੍ਰੀਤ ਸਿੰਘ ਮੋਗਾ, ਗੁਰਲਾਲ ਸਿੰਘ, ਸਾਡੀ ਟੀਮ ਹੈ ਸਾਰੀ, ਜਿਹੜੀ ਕਹਿੰਦੀ ਆ ਵੀ ਸਰਕਾਰ ਸਾਡੇ ਨਾਲ ਧੋਖਾ ਕਰ ਗਈ, ਸਾਨੂੰ ਕੁਝ ਨਹੀਂ ਮਿਲਿਆ, ਸਾਨੂੰ ਡੀਏ ਨਹੀਂ ਮਿਲਿਆ, ਸਾਡਾ ਐਨਪੀਐਸ ਨਹੀਂ ਕੱਟਿਆ ਜਾਂਦਾ, ਸਾਨੂੰ ਕੋਈ ਭੱਤਾ ਨਹੀਂ ਮਿਲਿਆ, ਵੀ ਉਹ ਭੱਤੇ ਲੈਣ ਵਾਸਤੇ ਸੰਘਰਸ਼ ਕਰੋ। ਪਹਿਲਾਂ ਵੀ ਕਰਿਆ, ਉਹ ਸੰਘਰਸ਼ ਦੀ ਬਦੌਲਤ ਸਰਕਾਰ ਦੇ ਮੂੰਹੋਂ ਆਪਦੀ ਮੰਗ ਮਨਵਾਈ ਵੀ ਤੁਹਾਡੀ ਇਹ ਰਹਿੰਦੀ ਆ, ਅਸੀਂ ਤੁਹਾਨੂੰ ਦੇਵਾਂਗੇ। ਇੱਕ ਸਾਡੇ 'ਚ ਵਰਗ ਉਹ ਹੈ, ਕਈ ਕੈਟਾਗਰੀ, ਕਈ ਉਹਦੇ ਵਿੱਚ ਆਗੂ ਵੱਧ ਨੇ, ਉਹਦੇ ਵਿੱਚ ਕਾਡਰ ਵੀ ਵੱਧ ਹੈ, ਉਹਦੇ ਵਿੱਚ ਲਗਭਗ 8-9 ਹਜ਼ਾਰ ਬੰਦਾ ਉੱਧਰ ਸ਼ਾਮਲ ਹੈਗਾ। ਸਾਡੇ ਨਾਲ ਤਾਂ 2500 3000 ਆਉਣ ਵਾਲਾ ਬੰਦਾ ਸੀ, 10,000 ਬੰਦਾ ਉੱਧਰ ਸ਼ਾਮਲ ਹੈ ਜਿਹੜਾ ਕਹਿੰਦਾ ਵੀ ਅਸੀਂ ਰੈਗੂਲਰ ਹੋ ਗਏ, ਸਭ ਕੁਝ ਵਧੀਆ ਹੋ ਗਿਆ, ਮੁੱਖ ਮੰਤਰੀ ਭਗਵੰਤ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਸਰਕਾਰ ਜਿੰਦਾਬਾਦ। ਜਿਹੜੇ ਐਂ ਕਹਿੰਦੇ ਆ ਉਹਨਾਂ ਦੀ ਗਿਣਤੀ ਵੱਧ ਹੈ। ਉਹ ਕਹਿੰਦੇ ਵੀ ਜੇ ਸਾਡੇ ਤੇ ਭੱਤੇ ਲਾਗੂ ਨਹੀਂ ਹੋਏ, ਡੀਏ ਲਾਗੂ ਨਹੀਂ ਹੋਏ, ਉਹ ਇੱਕ ਸਾਲ 'ਚ ਹੌਲੀ ਹੌਲੀ ਲਾਗੂ ਹੋ ਜਾਣਗੇ। ਸਾਡੇ ਨਾਲ ਸਰਕਾਰ ਦੀ ਗੱਲ ਹੋਈ ਆ, ਅਸੀਂ ਚਾਹ ਪੀਤੀ ਹੈ, ਕੌਫੀ ਪੀਤੀ ਹੈ, ਜਦੋਂ ਬਿਸਕੁਟ ਤੇ ਅਸੀਂ ਦੰਦੀ ਵੱਢ ਰਹੇ ਸੀ ਉਦੋਂ ਸਾਨੂੰ ਸਰਕਾਰ ਨੇ ਦੱਸਤਾ ਸੀਗਾ ਵੀ ਤੁਹਾਡੇ ਤੇ ਸਾਰਾ ਕੁਝ ਲਾਗੂ ਹੋ ਜਾਊਗਾ, ਬੇਫਿਕਰ ਹੋ ਜਾਓ। ਉਹਨਾਂ ਦੀ ਗਿਣਤੀ 10,000 ਹੈ, ਉਹ ਵੱਧ ਗਿਣਤੀ ਨੇ, ਮਤਲਬ ਉਧਰ ਆਗੂ ਵੀ ਵੱਧ ਨੇ। ਇੱਕ ਅਸੀਂ ਆਂਗੇ, ਸਾਡੇ 'ਚ ਆਹ ਮਸਲਾ ਜਿਹਾ। ਹੁਣ ਸਾਡੇ 'ਚ ਏਕਤਾ, ਅਸੀਂ ਵੈਸੇ ਏਕਤਾ ਦੀ ਹਾਮੀ ਵੀ ਭਰਨ ਵਾਲੇ ਹਾਂ, ਅਸੀਂ ਵਾਰ-ਵਾਰ ਆਵਾਜ਼ਾਂ ਮਾਰੀਆਂ, ਲਿਖਤੀ ਵੀ ਭੇਜੇ ਆ, ਘਰਾਂ 'ਚ ਵੀ ਗਏ ਆ ਵੀ ਇਕੱਠੇ ਹੋ ਜਾਓ। ਹੁਣ ਉਹ ਇਕੱਠੇ ਇਸ ਕਰਕੇ ਨਹੀਂ ਹੋਏ ਹੋਣੇ ਸਾਡੇ ਨਾਲ ਕਿਉਂਕਿ ਉਹਨਾਂ ਨੂੰ ਤਾਂ ਸਰਕਾਰ ਨੇ ਕਿਹਾ ਹੋਇਆ ਹੌਲੀ ਹੌਲੀ ਸਾਰਾ ਕੁਝ ਲਾਗੂ ਹੋ ਜਾਊਗਾ। ਉਹਨਾਂ ਨੇ ਆਪ ਵੀ ਲੈਕਚਰ ਦਿੱਤੇ ਹੋਏ ਨੇ, ਆਪ ਵੀ ਰਿਕਾਰਡਿੰਗਾਂ ਪਈਆਂ ਨੇਗੀਆਂ ਉਹਨਾਂ ਦੀਆਂ ਵੀ ਇੱਕ ਸਾਲ 'ਚ ਤੁਹਾਡੇ ਹੱਥਾਂ 'ਚ ਸਭ ਕੁਝ ਲਿਆ ਦਾਂਗੇ। ਸਭ ਕੁਝ ਤਾਂ ਮਤਲਬ ਇਹੀ ਆ ਵੀ ਡੀਏ, ਭੱਤੇ, ਸਾਰਾ ਕੁਝ ਹੋਰ ਸਾਰਾ ਕੁਝ, ਉਹ ਕੀ ਕੁਛ ਹੁੰਦਾ ਉਹ ਮੈਂ ਤੁਹਾਨੂੰ ਦੱਸਿਆ ਹੋਇਆ। ਅਸੀਂ ਕਹਿ ਰਹੇ ਹਾਂ ਵੀ ਨਹੀਂ ਦਿੰਦੀ ਸਰਕਾਰ। ਹੁਣ ਕੇਡਰ ਸਾਡੇ ਨਾਲ ਆਉਂਦਾ ਨਹੀਂ ਸੰਘਰਸ਼ ਦੇ ਮੈਦਾਨ 'ਚ ਡਾਂਗਾਂ ਖਾਣ, ਕਿਉਂਕਿ ਜਦੋਂ ਉਹਨੂੰ ਸੌਖਾ ਰਸਤਾ ਦਿਖਾ ਦਿੰਦੇ ਹੋ ਤੁਸੀਂ ਵੀ ਆਈਂ ਘਰੇ ਬੈਠਿਆਂ ਨੂੰ ਮਿਲ ਜੂਗਾ ਸਾਰਾ ਕੁਝ, ਗੱਲ ਹੋਈ ਹੋਈ ਆ ਵੀ ਇਹ ਠੀਕ ਰੈਗੂਲਰ ਹੋਏ ਆ ਅਸੀਂ, ਉਹਨਾਂ ਦਾ ਦਿਮਾਗ ਇਹ ਕਹਿੰਦਾ, ਤਾਂ ਫਿਰ ਲੋਕ ਸਾਡੇ ਨਾਲ ਡਾਂਗਾਂ ਖਾਣ ਕਿਉਂ ਆਉਣਗੇ? ਸੋ ਦੋਸਤੋ, ਹੁਣ ਇਸ ਨਤੀਜੇ ਤੇ ਪਹੁੰਚੇ ਆਂਗੇ ਵੀ ਇੱਕ ਗੱਲ ਦੇ ਵਿੱਚ ਕਾਡਰ ਉਲਝਿਆ ਪਿਆ। ਉਹ ਗੱਲ ਇਹ ਹੈ ਵੀ ਹਰੇਕ ਬੰਦਾ ਕਹਿ ਜਾਂਦਾ ਵੀ ਆਪਣੇ ਸੀਐਸਆਰ ਰੂਲ ਬਣ ਰਹੇ ਆ। ਉੱਥੇ ਕਾਡਰ ਨੂੰ ਇਹ ਲੱਗਦਾ ਹੁੰਦਾ ਵੀ ਕੁਛ ਆਊਗਾ, ਕੁਛ ਬਣੂਗਾ। ਮੈਂ ਤੁਹਾਡੇ ਨਾਲ ਕਮਿਟਮੈਂਟ ਕਰਦਾ ਵੀ ਜਿਹੜੇ ਸੀਐਸਆਰ ਰੂਲ ਕਹਿੰਦੇ ਆ ਲੋਕ ਬਣ ਰਹੇ ਆ, ਜਾਂ ਅਸੀਂ ਕਹਿੰਦੇ ਜਿਹੜੇ ਬਣ ਰਹੇ ਆ, ਉਹ ਬਣ ਤਾਂ ਰਹੇ ਆ, ਸਾਹਮਣੇ ਵੀ ਆ ਜਾਣਗੇ, ਤੁਸੀਂ ਪੜ੍ਹੋਗੇ ਵੀ, ਹੋ ਸਕਦਾ ਕੁਝ ਬੰਦੇ ਉਹ 'ਤੇ ਡੀਜੇ ਲਾ ਵੀ ਲੈਣ, ਪਰ ਉਹਦੇ ਵਿੱਚ ਡੀਏ ਨਹੀਂ ਹੋਣਾ, ਡੀਏ ਭੱਤਾ ਨਹੀਂ ਹੋਣਾ ਉਹਦੇ ਵਿੱਚ ਸਾਡੇ ਤੇ ਲਾਗੂ ਕੀਤਾ ਹੋਇਆ, ਉਹਦੇ ਵਿੱਚ ਸਾਡੇ ਤੇ HRA ਲਾਗੂ ਨਹੀਂ ਕੀਤਾ ਹੋਣਾ, ਉਹਦੇ ਵਿੱਚ ਸਾਡੇ ਤੇ NPS ਕੱਟੇ ਜਾਣ ਦੀ ਸ਼ਰਤ ਨਹੀਂ ਹੋਣੀ, ਉਹਦੇ ਵਿੱਚ ਸਾਡੀ ਜੌਬ ਨਾਲ ਸੰਬੰਧਿਤ ਮੈਡੀਕਲ ਕਰਾ ਕੇ ਜੁਆਇਨ ਕਰਨ ਦੀ ਗੱਲ ਨਹੀਂ ਹੋਣੀ। ਉਹਦੇ ਉੱਤੇ ਸਾਡਾ ਮਤਲਬ ਸਾਨੂੰ ਪ੍ਰੋਪਰ ਚੈਨਲ ਰੈਗੂਲਰ ਮੁਲਾਜ਼ਮਾਂ ਵਾਲੇ ਕੋਈ ਲਾਭ ਨਹੀਂ ਹੋਣੇ। ਇਹ ਮੇਰੀ ਤੁਹਾਡੇ ਨਾਲ ਅੱਜ ਗੱਲ ਹੈ, ਕਮਿਟਮੈਂਟ ਹੈ ਤੁਹਾਡੇ ਨਾਲ। ਜੇ ਮੈਂ ਗਲਤ ਹੋਇਆ, ਜਿਹੜੇ ਬੰਦੇ, ਜਿਹੜੇ ਸਾਡੇ ਭੈਣ ਭਰਾ ਸਤਿਕਾਰਯੋਗ 10,000 ਵਾਲੇ ਉੱਧਰ 10,000 ਬੰਦਾ ਜਾਂ ਉਹਨਾਂ ਦੇ ਆਗੂ ਜਿਹੜੇ ਕਹਿੰਦੇ ਆ ਵੀ ਸਭ ਕੁਝ ਠੀਕ ਹੋ ਜੂ, ਸੰਘਰਸ਼ ਕਰਨ ਵਾਲੇ ਮਾੜੇ ਨੇ, ਉਹ ਐਂ ਲਿਆਏ ਸਰਕਾਰ ਤੋਂ ਡੀਏ ਭੱਤੇ ਸਕੇਲ, ਤਾਂ ਮੈਂ ਨੀਵੇਂ ਥਾਂ ਬਹਿ ਜੂ। ਮੇਰਾ ਮਤਲਬ ਜਿਵੇਂ ਕਹਿੰਦੇ ਮੈਂ ਮਾਫੀ ਮੰਗੂ ਤੁਹਾਡੇ ਤੋਂ ਵੀ ਅਸੀਂ ਗਲਤ ਸੀ ਭਾਈ, ਤੁਸੀਂ ਸਹੀ ਸੀ, ਤੁਸੀਂ ਸਿਆਣੇ ਆਗੂ ਹੋ। ਇਹ ਕੋਈ ਝਿਜਕ ਵੀ ਨਹੀਂ ਮੰਨਾਂਗੇ ਕਹਿਣ ਵਾਸਤੇ। ਹੁਣ ਪਰ ਮੇਰੀ ਹੁਣ ਬੇਨਤੀ ਆ ਵੀ ਹੁਣ ਇਹ ਇੱਕ ਪਾਸਾ ਜਿਹਾ ਛੇਤੀ ਦੇਣੇ ਕਰ ਦਿਓ। ਆਹ CSR rule ਦੀ ਇੱਕ ਸ਼ਬਦ ਦੇ ਵਿੱਚ ਲੋਕਾਂ ਨੂੰ ਕਿੰਨਾ ਕੁ ਟਾਈਮ ਖੜਿਆਈ ਚੱਲਾਂਗੇ ਅਸੀਂ? 7 ਮਹੀਨੇ ਤਾਂ ਹੋ ਗਏ ਖੜਿਆਉਂਦਿਆਂ ਨੂੰ, ਸਾਲ ਦਾ ਟਾਈਮ ਤੁਸੀਂ ਐਂਡ ਦਿੱਤਾ ਹੋਇਆ, ਤੇ ਹੁਣ ਕਿੰਨਾ ਕੁ ਟਾਈਮ ਵਿਚਾਰਿਆਂ ਨੂੰ ਖੜਿਆਈ ਚੱਲੋਗੇ? ਸਾਡੇ ਨਾਲ ਓਨਾ ਚਿਰ ਲੋਕ ਸੰਘਰਸ਼ ਦੇ ਮੈਦਾਨ 'ਚ ਸੜਕਾਂ ਤੇ ਨਹੀਂ ਉਤਰਦੇ ਜਿੰਨਾ ਚਿਰ ਤੁਸੀਂ ਉਹਨੂੰ ਸੌਖੇ ਰੂਪ 'ਚ ਪ੍ਰਾਪਤੀ ਦੇਣ ਵਾਲੀ ਗੱਲ ਤੋਂ ਪਿੱਛੇ ਨਹੀਂ ਹਟਦੇ। ਅਸੀਂ ਆਪਦੇ ਸੰਘਰਸ਼ ਦੇ ਮੈਦਾਨ ਦੀਆਂ ਯੋਜਨਾਵਾਂ ਬਣਾਉਂਦੇ ਰਹਾਂਗੇ। 7 ਮਹੀਨੇ ਸੰਘਰਸ਼ ਕਰਿਆ, ਜ਼ਿੰਦਗੀ ਖੇਰੂ ਖੇਰੂ ਹੋ ਗਈ ਸੀ, ਸੈੱਟ ਕਰ ਰਹੇ ਹਾਂ। ਕਮੇਟੀ ਦਾ ਬਹੁਤ ਜ਼ੋਰ ਲੱਗਿਆ, ਹਾਲਾਤ ਬਹੁਤ ਭੈੜੇ ਹੋ ਗਏ ਸੀਗੇ ਹਰੇਕ ਦੇ ਘਰਾਂ ਦੇ, ਕਮੇਟੀ ਦੇ 7-7 ਮਹੀਨੇ ਬਾਹਰ ਹੀ ਵਰਕ ਕਰਦੇ ਰਹਿਣਾ, ਕਬੀਲਦਾਰੀਆਂ ਹੌਚ-ਪੌਚ ਹੋ ਗਈਆਂ ਸੀਗੀਆਂ, ਇੰਨੇ ਇੰਨੇ ਨੁਕਸਾਨ ਹੋ ਗਏ, ਦੱਸ ਵੀ ਨਹੀਂ ਸਕਦੇ ਸੋਸ਼ਲ ਮੀਡੀਆ ਤੇ, ਵਧੀਆ ਨਹੀਂ ਲੱਗਦਾ ਹੁੰਦਾ ਐਂ ਗੱਲਾਂ ਕਰਨੀਆਂ। ਸੋ ਸੰਘਰਸ਼ ਅਸੀਂ ਆਪਦੀ ਆਪਦੀ ਸਮਝ ਨਾਲ ਅੱਗੇ ਵਧਾਵਾਂਗੇ, ਚਲਾਵਾਂਗੇ। ਸਰਕਾਰ ਨਾਲ ਸਾਡੀ 10 ਤਰੀਕ ਦੀ ਮੀਟਿੰਗ ਹੈ CM house ਦੇ ਵਿੱਚ, ਪਰ ਉਹਦੇ ਵਿੱਚ ਕੋਈ ਖਾਸ ਨਿਕਲਣਾ ਨਹੀਂ ਸਾਡੇ ਹੱਲ ਵਾਸਤੇ। ਸੋ ਮੈਂ ਤਾਂ ਚਾਨਣਾ ਪਾਉਣ ਦੀਆਂ ਗੱਲਾਂ ਫੇਰ ਕੀਤੀਆਂ ਨੇ ਅੱਜ ਵੀ ਚਾਨਣਾ ਪਾਓ ਲੋਕਾਂ ਨੂੰ, ਤੁਸੀਂ ਕੀ ਬੋਲਦੇ ਹੋ, ਅਸੀਂ ਕੀ ਬੋਲਦੇ ਹਾਂ, ਲੋਕਾਂ ਲਈ ਆਊਗਾ ਕੀ। ਤੇ ਅਸੀਂ ਜੇ ਅਸਲੀਅਤ ਲੈਣਾ ਹੈ, ਸੱਚੀਓ ਭੱਤੇ ਸਕੇਲ ਦੀਏ ਲਾਭ ਲੈਣੇ ਨੇ, ਤਾਂ ਸਾਨੂੰ ਸੰਘਰਸ਼ ਦਾ ਰਾਹ ਫੜਨਾ ਪਊਗਾ, ਇੱਕ ਮੰਚ ਤੇ ਇਕੱਠੇ ਹੋਣਾ ਪਊਗਾ, ਸਭ ਨੂੰ ਸਪਸ਼ਟ ਪੰਜਾਬੀ ਚ ਆਪਦੀ ਜ਼ਬਾਨ ਰਾਹੀਂ ਬੋਲਣਾ ਪਊਗਾ ਵੀ ਸਰਕਾਰ ਧੋਖਾ ਕਰ ਗਈ, ਵੀ ਸਰਕਾਰ ਨੇ ਸਾਡੇ ਤੇ ਲਾਭ ਲਾਗੂ ਨਹੀਂ ਕਰੇ। ਤੇ ਉਹ 12,000 ਦੇ ਵਿੱਚੋਂ ਜਿਹੜੇ ਉਹ 100-150 ਬੰਦਾ ਬਾਹਰ ਤੁਰਿਆ ਫਿਰਦਾ ਹੈ, ਉਹਨਾਂ ਨੂੰ ਜੁਆਇਨ ਕਰਾਉਣ ਲਈ ਤਾਂ ਲਲਕਾਰਾ ਮਾਰੋ ਮਾੜਾ ਮੋਟਾ। ਉਹ ਵੀ ਵਿਚਾਰੇ, ਉਹਨਾਂ ਦਾ ਕੋਈ ਪਤਾ ਨਹੀਂ ਆਗੂ ਉਗੂ ਕਿੱਧਰ ਗਏ, ਉਹ ਆਪ ਵੀ ਨਹੀਂ ਕੋਈ ਪ੍ਰੋਗਰਾਮ ਦੇ ਰਹੇ। ਮੇਰੇ ਵਰਗਿਆਂ ਨੂੰ ਫੋਨ ਕਰ ਕਰ ਤਾਂ ਕਹੀ ਜਾਣਗੇ ਸਾਡੀ ਗੱਲ ਕਰੋ। ਹੁਣ ਲੈ ਮੈਂ ਸੋਸ਼ਲ ਮੀਡੀਆ ਤੇ ਤੁਹਾਡੀ ਗੱਲ ਕਰ ਦੂੰ, ਫਿਰ ਤੁਸੀਂ ਜੁਆਇਨ ਹੋ ਜਾਓਗੇ?
ਕੋਈ ਪ੍ਰੋਗਰਾਮ ਦਿਓ, ਸਾਰਿਆਂ ਨੂੰ ਆਵਾਜ਼ ਮਾਰੋ, ਨਾਲੇ ਤੁਹਾਨੂੰ ਪਤਾ ਲੱਗੇ ਕੌਣ ਤੁਹਾਡੇ ਹੱਕ 'ਚ ਖੜ੍ਹਦਾ ਹੈ, ਕੌਣ ਸਰਕਾਰ ਦੇ ਹੱਕ 'ਚ ਖੜ੍ਹਦਾ ਹੈ। ਸੋ ਸੰਘਰਸ਼ ਤੋਂ ਬਿਨਾਂ ਨਹੀਂ ਕੁਛ ਬਣਦਾ ਹੁੰਦਾ। ਸੋ ਭਾਈ ਮੇਰੀ ਤਾਂ ਇਹੀ ਬੇਨਤੀ ਸੀਗੀ। ਹਾਲਾਤ ਦੱਸਿਆ ਮੈਂ ਤੁਹਾਨੂੰ ਅੱਜ ਕੀ ਹਾਲਾਤ ਚੱਲੀ ਜਾਂਦੇ ਆ ਸਾਡੀ ਸਮਝ ਦੇ, ਸਾਡੇ ਆਗੂਆਂ ਦੇ, ਸਾਡੇ ਲੋਕਾਂ ਦੇ, ਸਰਕਾਰ ਸਾਡੇ ਬਾਰੇ ਕੀ ਸੋਚ ਰਹੀ ਹੈ, ਇਹ ਚਾਨਣੇ ਪਾਏ ਆ ਮੈਂ ਤੁਹਾਨੂੰ। ਗੁੱਸਾ ਜਿਹਾ ਵੀ ਨਾ ਕਰਿਆ ਕਰੋ ਮੇਰੀ ਗੱਲ ਦਾ ਹਰੇਕ ਦਾ। ਅਤੇ ਅੱਗੇ ਦੇਖਦੇ ਹਾਂ ਕੀ ਯੋਜਨਾਵਾਂ ਬਣਦੀਆਂ ਨੇਗੀਆਂ। ਫਿਲਹਾਲ ਕੰਧਾਂ 'ਚ ਟੱਕਰਾਂ ਮਾਰਨ ਵਾਲੇ ਹਾਲਾਤ ਬਣਦੇ ਜਾਂਦੇ ਆ, ਹੌਲੀ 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 ਬਣਦੇ ਜਾਂਦੇ ਆ। ਬਹੁਤ ਭੈੜੇ ਹਾਲਾਤ ਹੋਣਗੇ ਜੇ ਨਾ ਇੱਕ ਮੰਚ 'ਤੇ ਜਾਂ ਇੱਕ ਤਰਫਾ ਇੱਕ ਪਾਸੇ ਨਾ ਹੋਏ ਲੋਕ। ਜੇ ਤਮਾਸ਼ੇ ਦੇਖਦੇ ਰਹੇ ਗਰੁੱਪਾਂ 'ਚ ਇੱਧਰ ਉੱਧਰ, ਹੁਣ ਸਾਡੇ ਵਰਗੇ ਆਗੂ ਇੰਨੇ ਬੇਵਕੂਫ ਤਾਂ ਹੁੰਦੇ ਨਹੀਂ ਗੇ ਵੀ ਤੁਸੀਂ ਤਮਾਸ਼ੇ ਦੇਖੀ ਜਾਵੋ ਲੋਕੋ, 10,000 ਬੰਦਾ ਘਰੇ ਬੈਠਾ ਤਮਾਸ਼ਾ ਦੇਖੀ ਜਾਵੇ, 2000 ਦੀ ਹਿੰਮਤ ਨਾਲ ਅਸੀਂ ਸੜਕਾਂ 'ਤੇ ਡਾਂਗਾਂ ਖਾਈਏ। ਇੰਨੇ ਬੇਵਕੂਫ ਤਾਂ ਸਾਡੇ ਵਰਗੇ ਵੀ ਨਹੀਂ ਹੁੰਦੇ। ਸੋ ਫਿਰ ਕਰਾਂਗੇ ਗੱਲਾਂ ਕਿਤੇ। ਬਹੁਤ ਬਹੁਤ ਧੰਨਵਾਦ।